ਇੱਕ ਵਾਰ ਫਿਰ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਆਪਾਂ ਵਿਚਾਰ ਸਰਵਣ ਕਰ ਰਹੇ ਸੀ। ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਇਹ ਗੱਲ ਡਿਸਕਸ ਕੀਤੀ ਸੀ ਕਿ ਜਿਸ ਤਰ੍ਹਾਂ ਕਿ ਦੀਵਾਲੀ ਕੇਵਲ ਫਸਲਾਂ ਦਾ ਤਿਉਹਾਰ, ਇਸ ਟਾਪਿਕ ਦੇ ਅਧੀਨ ਆਪਾਂ ਗੱਲ ਕੀਤੀ ਸੀ ਤੇ ਇਸ ਗੱਲ ਦੇ ਵਿੱਚ ਆਪਾਂ ਇਹ ਜ਼ਿਕਰ ਕੀਤਾ ਸੀ ਕਿ ਦੀਵਾਲੀ ਦਾ ਸੰਬੰਧ ਜਿਹੜਾ ਹੈ, ਦੀਵਾਲੀ ਦਾ ਦੀ ਹੋਂਦ ਕਦੋਂ ਸ਼ੁਰੂ ਹੋਈ, ਇਨਸਾਨੀਅਤ ਨਾਲ ਇਸ ਦਾ ਕਿਵੇਂ ਸੰਬੰਧ ਜੁੜਿਆ ਤੇ ਫਿਰ ਬਾਕੀ ਸਿੱਖ ਧਰਮ ਤੋਂ ਪਹਿਲਾਂ ਵੀ ਆਉਣ ਵਾਲੇ ਧਰਮਾਂ ਦੇ ਨਾਲ ਇਸ ਦਾ ਸੰਬੰਧ ਕਿਵੇਂ ਜੁੜਿਆ। ਸਿੱਖੀ ਦੇ ਵਿੱਚ ਅੱਜ ਕੱਲ੍ਹ ਦੋ ਚੀਜ਼ਾਂ ਪ੍ਰਚਲਿਤ ਨੇ। ਬਹੁਤੇ ਲੋਕ ਇਸ ਨੂੰ ਅੱਜ ਕੱਲ੍ਹ ਮੈਜੋਰਟੀ ਜਿਹੜੀ ਆ ਉਹ ਬੰਦੀ ਛੋੜ ਦਿਵਸ ਦੇ ਨਾਂ ਤੇ ਯਾਦ ਕਰਦੀ ਹੈ, ਜਦ ਕਿ ਅੱਜ ਤੋਂ ਦਸ ਸਾਲ ਪਹਿਲਾਂ ਤੱਕ ਸਿਰਫ ਆਪਾਂ ਦੀਵਾਲੀ ਦੇ ਰੂਪ ਦੇ ਵਿੱਚ ਇਸ ਨੂੰ ਜਾਣਦੇ ਸਾਂ। ਹੁਣ ਦੀਵਾਲੀ ਤੋਂ ਬੰਦੀ ਛੋੜ ਦਿਵਸ ਕਿਵੇਂ ਬਣਿਆ, ਆਪਾਂ ਇਸ ਵਿਚਾਰ ਚਰਚਾ ਦੇ ਵਿੱਚ ਨਹੀਂ ਜਾਂਦੇ। ਆਪਾਂ ਸਿਰਫ ਇਹ ਦੇਖਣਾ ਹੈ ਕਿ ਦੀਵਾਲੀ ਦਾ ਸੰਬੰਧ ਸਿੱਖ ਧਰਮ ਦੇ ਵਿੱਚ, ਸਿੱਖ ਇਤਿਹਾਸ ਦੇ ਵਿੱਚ ਦੀਵਾਲੀ ਜਿਹੜੀ ਹੈ ਉਸ ਦਾ ਕੀ ਮਹੱਤਵ ਹੈ, ਕਿਵੇਂ, ਕਿੰਨੀ ਇੰਪੋਰਟੈਂਸ ਹੈ ਤੇ ਕਿੱਥੇ ਕਿੱਥੇ ਜਿਹੜੀ ਇਸ ਦੀ ਰੈਲੇਵੈਂਸ ਹੈ। ਜਿਸ ਤਰ੍ਹਾਂ ਮੈਂ ਕੱਲ੍ਹ ਦੇ ਪ੍ਰੋਗਰਾਮ 'ਚ ਦੱਸਿਆ ਸੀ ਕਿ ਇਨਸਾਨ ਨੇ ਸ਼ੁਰੂ ਤੋਂ ਹੀ ਜਦੋਂ ਕਿਰਸਾਣੀ ਦਾ ਕਿੱਤਾ ਅਪਣਾਇਆ, ਐਗਰੇਰੀਅਨ ਰੈਵੋਲੂਸ਼ਨ ਦੇ ਵਿੱਚ ਅੱਜ ਤੋਂ ਦਸ ਤੋਂ ਬਾਰਾਂ ਹਜ਼ਾਰ ਸਾਲ ਪਹਿਲਾਂ, ਕਲਟੀਵੇਸ਼ਨ ਉਸ ਤੋਂ ਵੀ ਥੋੜ੍ਹਾ ਚਿਰ ਪਹਿਲਾਂ ਹੋ ਚੁੱਕੀ ਸੀ, ਪਰ ਪੂਰੀ ਇਨਸਾਨੀਅਤ ਨੂੰ ਆਸ ਇੱਕ ਇਸ ਤਰ੍ਹਾਂ ਦੇ ਇਸ ਢੰਗ ਦੇ ਨਾਲ ਆੜੀ ਆਪਣੀ ਜੀਵਿਕਾ ਨੂੰ ਪ੍ਰੀਜ਼ਰਵ ਕਰਨਾ, ਸੰਭਾਲਣਾ ਤੇ ਉਪਜਾਣਾ, ਜਿਹੜਾ ਇੱਕ ਮੈਥਡ ਸਿੱਖ ਲਿਆ, ਇੱਕ ਢੰਗ ਅਪਣਾਇਆ, ਖੋਜਿਆ, ਇਹ ਦਸ ਤੇ ਬਾਰਾਂ ਹਜ਼ਾਰ ਸਾਲ ਦੇ ਵਿੱਚ ਵਿੱਚ ਹੈ। ਮੋਸਟਲੀ ਇਸ ਦਾ ਸੰਬੰਧ ਜਿਹੜਾ ਹੈ ਉਹ ਕੁਝ ਲੋਕ ਅਫਰੀਕਨ ਕੰਟੀਨੈਂਟ ਦੇ ਵਿੱਚ ਹੀ ਦੱਸਦੇ ਆ, ਤੇ ਕਿਉਂਕਿ ਪਿਛਲੇ ਸੱਤਰ ਕੁ ਹਜ਼ਾਰ ਸਾਲ ਪਹਿਲਾਂ ਤੋਂ ਇਨਸਾਨ ਨੇ ਉਸ ਨੂੰ ਕੋਗਨੀਟਿਵ ਰੈਵੋਲੂਸ਼ਨ ਕਹਿੰਦੇ ਆ, ਜ਼ੁਬਾਨ ਪੂਰੀ ਤਰ੍ਹਾਂ ਜ਼ੁਬਾਨ ਦਾ ਇਸਤੇਮਾਲ ਕਰਨਾ ਸਿੱਖਿਆ ਐਸ ਕੰਪੇਅਰ ਟੂ ਬਾਕੀ ਜਿਹੜੇ ਜਾਨਵਰ ਨੇ, ਬਾਕੀ ਸਪੀਸ਼ੀਜ਼ ਨੇ, ਬਾਕੀ ਜਿਹੜਾ ਜੀਵਨ ਹੈ। ਪਰ ਨਾਲ ਦੀ ਨਾਲ ਇਸ ਦੀ ਇਮੇਜੀਨੇਸ਼ਨ ਦੀ ਜਿਹੜੀ ਕਲਾ ਹੈ, ਇਸ ਦੇ ਵਿੱਚ ਡਿਵੈਲਪ ਹੋਈ। ਸੋਚਣਾ, ਵਿਚਾਰਨਾ, ਕੰਪਲੀਟ ਸੈਂਟੈਂਸ ਇਹਦੀ, ਯਾਨੀ ਕਿ ਭਾਸ਼ਾ ਤੇ ਭਾਸ਼ਾ ਜਿਸ ਤਰ੍ਹਾਂ ਬੋਲਦਾ ਸੀ, ਭਾਸ਼ਾ ਨੂੰ ਸੰਭਾਲ, ਭਾਸ਼ਾ ਦੇ ਸ਼ਬਦਾਂ ਨੂੰ ਯਾਦ ਰੱਖਣਾ, ਸ਼ਬਦ ਘੜਨਾ। ਹੌਲੀ ਹੌਲੀ ਪਿਛਲੇ ਬਾਰਾਂ ਚੌਦਾਂ ਹਜ਼ਾਰ ਸਾਲਾਂ ਤੋਂ ਜਿੰਨੀਆਂ ਵੀ ਸਭਿਅਤਾ ਨੇ, ਇਸਨੇ ਲਿਪੀ ਦਾ ਆਵਿਸ਼ਕਾਰ ਵੀ ਕੀਤਾ, ਕਿਉਂਕਿ ਲੇਖਾ ਜੋਖਾ ਕਰਨਾ ਸੀ, ਗਿਣਤੀ ਕਰਨੀ ਸੀ, ਸਟਾਰਿਆਂ ਦੇ ਜਿਹੜੇ ਤਾਰਿਆਂ ਦਾ, ਪਲੈਨਟਸ ਦਾ ਵੀ ਜਿਹੜਾ ਹਿਸਾਬ ਕਿਤਾਬ ਦੇਖ ਕੇ ਰਾਤਾਂ ਨੂੰ ਜਿਹੜਾ ਜਿਹੜਾ ਸੀ ਸਫ਼ਰ ਉਸ ਨੂੰ ਤੈਅ ਕਰਨਾ ਹੁੰਦਾ ਸੀ, ਦਿਸ਼ਾ ਦੇਖਣੀ ਹੁੰਦੀ ਸੀ। ਦਿਨ ਦੇ ਟਾਈਮ ਤੇ ਜਿਹੜਾ ਸਫ਼ਰ ਸੀ ਉਹ ਸੂਰਜ ਦੀ ਦਿਸ਼ਾ ਨਾਲ ਹੁੰਦਾ ਸੀ। ਸੋ ਦਿਨਾਂ ਦਾ ਵਾਧਾ ਘਾਟਾ ਇਹ ਸਭ ਕੁਝ, ਕਿਉਂਕਿ ਡਿਫਰੈਂਟ ਡਿਫਰੈਂਟ ਇਲਾਕਿਆਂ ਦੇ ਵਿੱਚ ਸੂਰਜ ਦੇ ਚੜ੍ਹਨ ਦਾ ਤੇ ਸੂਰਜ ਦੇ ਛਿਪਣ ਦਾ ਦੀ ਜਿਹੜੀ ਲੋਕੇਸ਼ਨ ਹੁੰਦੀ ਸੀ, ਉਹ ਸਾਲ ਦੇ ਵਿੱਚ ਡਿਫਰੈਂਟ ਹੋ ਜਾਂਦੀ ਸੀ। ਅੱਜ ਵੀ ਅਸੀਂ ਇੱਥੇ ਕੈਨੇਡਾ 'ਚ ਬੈਠ ਕੇ ਵੀ ਦੇਖੀਏ ਜਾਂ ਭਾਰਤ ਵਿੱਚ ਵੀ ਦੇਖੀਏ ਕਿ ਸਾਨੂੰ ਗਰਮੀਆਂ ਦੇ ਵਿੱਚ ਇੱਕੀ ਜੂਨ ਨੂੰ ਸੂਰਜ ਜਿਹੜਾ ਹੈ ਉਹ ਬਿਲਕੁਲ ਨਾਰਥ ਈਸਟ ਦੀ ਦਿਸ਼ਾ ਤੋਂ ਉਦੇ ਹੁੰਦਾ ਹੈ ਤੇ ਨਾਰਥ ਵੈਸਟ ਵਿੱਚ ਜਾ ਕੇ ਜਿਹੜਾ ਹੈ ਉਹ ਛਿਪਦਾ ਹੈ। ਪਰ ਬਾਈ ਦਸੰਬਰ ਨੂੰ ਸੂਰਜ ਜਿਹੜਾ ਹੈ ਉਹ ਸਾਊਥ ਈਸਟ ਦੇ ਯਾਨੀ ਕਿ ਐਂਗਲ ਤੋਂ ਚੜ੍ਹਦਾ ਹੈ ਤੇ ਨਾਰਥ ਵੈਸਟ ਦੇ ਐਂਗਲ ਵਿੱਚ ਆ ਕੇ, ਯਾਨੀ ਕਿ ਸਾਊਥ ਵੈਸਟ ਦੇ ਐਂਗਲ ਦੇ ਵਿੱਚ ਜਾ ਕੇ ਛਿਪਦਾ ਹੈ, ਸਾਊਥਰਨ ਸਾਈਡ ਤੇ। ਸੋ ਇਸ ਤਰ੍ਹਾਂ ਦੀਆਂ ਦਿਸ਼ਾਵਾਂ, ਇਹ ਚੀਜ਼ਾਂ ਜਿਹੜੀਆਂ ਸੀ, ਇਸ ਨੇ ਮਨੁੱਖ ਨੂੰ ਕੰਪਲਿਕੇਟ, ਯਾਨੀ ਕਿ ਉਸਨੇ ਸਮਝਣ ਦਾ ਯਤਨ ਕੀਤਾ। ਫਿਰ ਉਸਨੇ ਉਸਦੀ ਬੋਲੀ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਉਸਦੇ ਸੋਚਣ ਦੇ ਵਿੱਚ, ਕਿਉਂਕਿ ਜਦੋਂ ਇਹੋ ਜਿਹੀ ਡਿਫਰੈਂਸਸ ਦੇਖਦਾ ਸੀ, ਨੋਟ ਕਰਦਾ ਸੀ ਤੇ ਕੁਐਸਚਨ ਪੈਦਾ ਹੁੰਦੇ ਸੀ, ਕੁਐਸਚਨ ਪੁੱਛੇ ਜਾਂਦੇ ਸੀ। ਕੁਝ ਲੋਕ ਜਿਹੜੇ ਕੁਐਸਚਨ ਦਾ, ਸਵਾਲਾਂ ਦਾ ਜਵਾਬ ਦਿੰਦੇ ਸੀ, ਕਿਉਂਕਿ ਜਿਹੜੀਆਂ ਅੱਜ ਕੱਲ੍ਹ ਦੀ ਨਵੀਂ ਰਿਸਰਚ ਤੇ ਜਿਹੜੀ ਨਵੀਂ ਤੋਂ ਨਵਾਂ ਜਿਹੜਾ ਥਿਊਰੀਜ਼ ਆ ਰਹੀਆਂ ਨੇ, ਬੁੱਕਸ ਆ ਰਹੀਆਂ ਨੇ, ਉਹਨਾਂ ਦੇ ਵਿੱਚ ਮਨੁੱਖ ਦੇ ਇਸ ਵਿਵਹਾਰ ਦਾ ਪੂਰੀ ਤਰ੍ਹਾਂ ਜਿਹੜਾ ਹੈ ਉਹ, ਯਾਨੀ ਕਿ ਮਨੁੱਖ ਨੇ ਕਬੀਲਿਆਂ ਦਾ ਰੂਪ ਕਿਵੇਂ ਧਾਰਿਆ, ਮਨੁੱਖ ਨੇ ਧਰਮ ਧਰਮਾਂ ਨੂੰ ਕਿਵੇਂ ਅਪਣਾਇਆ, ਨੈਸ਼ਨ ਦਾ ਰੂਪ ਕਿਵੇਂ ਹੋਇਆ, ਨਗਰਾਂ ਦਾ ਰੂਪ ਕਿਵੇਂ ਬਣਿਆ, ਸਭਿਅਤਾ ਕਿਵੇਂ ਬਣੀਆਂ, ਇਹ ਸਾਰਾ ਕੁਝ ਜਿਹੜਾ ਹੈ ਇਸ ਇਸ ਦੀ ਹੌਲੀ ਹੌਲੀ ਡਿਵੈਲਪਮੈਂਟ ਵਿੱਚ ਆਉਂਦਾ। ਤੇ ਅੱਜ ਆਪਾਂ ਗੱਲ ਕਰ ਰਹੇ ਸੀ ਦੀਵਾਲੀ। ਹੁਣ ਸਿੱਖ ਇਤਿਹਾਸ ਦੇ ਵਿੱਚ ਦੀਵਾਲੀ ਦਾ ਜ਼ਿਕਰ ਜਿਹੜਾ ਹੈ ਉਹ ਲਗਭਗ ਜਿਹੜੇ ਪੁਰਾਤਨ ਹੁਕਮਨਾਮੇ ਗੁਰੂ ਸਾਹਿਬਾਨ ਦੇ ਜਾਂ ਉਸ ਤੋਂ ਬਾਅਦ ਸਿੱਖ ਇਤਿਹਾਸ ਦੇ ਵਿੱਚ ਜਿਹੜੇ ਗੁਰਮਤੇ ਹੋਏ, ਖਾਲਸਾ, ਸਰਬੱਤ ਖਾਲਸਾ ਦਾ ਜਿਹੜਾ ਸੰਕਲਪ ਹੈ ਡਿਵੈਲਪ ਹੋਇਆ, ਇਸ ਸਾਰੇ ਦਾ ਸੰਬੰਧ ਜਿਹੜਾ ਦੀਵਾਲੀ ਦੇ ਨਾਲ। ਇਤਿਹਾਸਕ ਦਸਤਾਵੇਜ਼ਾਂ ਦੇ ਆਧਾਰ ਤੇ ਗੁਰੂ ਅਮਰਦਾਸ ਪਾਤਸ਼ਾਹ ਦੇ ਸਮੇਂ ਦੇ ਵਿੱਚ ਸਿੱਖਾਂ ਨੇ ਦੀਵਾਲੀ ਤੇ ਵਿਸਾਖੀ ਦੇ ਉੱਪਰ ਇਕੱਠ ਕਰਨਾ ਜਿਹੜਾ ਉਹ ਉਸ ਦਾ ਆਰੰਭ ਹੋਇਆ। ਉਸ ਤਰ੍ਹਾਂ ਦੀਵਾਲੀ ਤੇ ਵਿਸਾਖੀ ਜਿਹੜੇ ਸੀ, ਇਹ ਆਪਾਂ ਜਿਹੜਾ ਹੁਣ ਜ਼ਿਕਰ ਕਰ ਰਹੇ ਸਾਂ, ਇਹ ਤਿਉਹਾਰ ਜਿਹੜੇ ਨੇ ਇਹ ਮੌਸਮੀ ਨਹੀਂ, ਇਹ ਬਲਕਿ ਫਸਲਾਂ ਦੇ ਤਿਉਹਾਰ ਨੇ। ਇਹਦਾ ਕਲਟੀਵੇਸ਼ਨ ਨਾਲ, ਕ੍ਰਾਪਸ ਦੇ ਨਾਲ ਜਿਹੜਾ ਹੈ ਸੰਬੰਧ ਹੈ। ਤੇ ਦੂਸਰੇ ਦੋ ਤਿਉਹਾਰ ਨੇ ਲੋਹੜੀ ਤੇ ਹੋਲੀ, ਇਸ ਦਾ ਮੌਸਮ ਦੀ ਚਾਲ ਦੇ ਨਾਲ, ਸਰਦੀਆਂ ਦੀ ਰੁੱਤ ਖਤਮ ਹੋ ਕੇ ਸਰਦੀਆਂ ਦੀ ਆਖਰੀ ਜਿਹੜੀ ਰਾਤ ਹੁੰਦੀ ਸੀ ਉਸ ਨੂੰ ਲੋਹੜੀ ਦੇ ਰੂਪ ਵਿੱਚ ਮਨਾਇਆ ਜਾਂਦਾ ਸੀ ਤੇ ਜਦੋਂ ਬਸੰਤ ਰੁੱਤ ਆਉਂਦੀ ਸੀ, ਫੁੱਲ ਖਿੜਦੇ ਸਨ, ਆ ਖਾਸ ਤੌਰ ਤੇ ਸਰ੍ਹੋਂ ਦੀ ਫਸਲ ਖਿੜਦੀ ਸੀ, ਫੁੱਲ ਉਗਦੇ ਸੀ, ਜਿਸ ਨੂੰ ਬਸੰਤ ਰੁੱਤ ਕਹਿੰਦੇ ਆ, ਉਸ ਦੇ ਸੰਬੰਧ ਦੇ ਵਿੱਚ ਜਿਹੜਾ ਸੀ ਹੋਲੀ ਦਾ ਤਿਉਹਾਰ, ਰੰਗਾਂ ਦਾ ਤਿਉਹਾਰ ਜਿਹੜਾ ਸੀ, ਕਿਉਂਕਿ ਭਿੰਨ ਭਿੰਨ ਕਿਸਮ ਦੇ ਫੁੱਲ, ਭਿੰਨ ਭਿੰਨ ਰੰਗਾਂ ਦੇ ਫੁੱਲ, ਫੁੱਲਖੇਰੀ ਹੁੰਦੀ ਸੀ ਤੇ ਉਸ ਨੂੰ ਹੋਲੀ ਦਾ ਤਿਉਹਾਰ ਜਿਹੜਾ ਸੀ ਇਸ ਤਰ੍ਹਾਂ ਕਰਕੇ ਜਿਹੜਾ ਮਨਾਉਣ ਦਾ ਆਰੰਭ ਹੋਇਆ। ਸਿੱਖ ਧਰਮ ਦੇ ਵਿੱਚ ਵਿਸਾਖੀ ਦਾ ਜਿਹੜਾ ਸੰਬੰਧ ਹੈ, ਅਸਲ ਵਿੱਚ ਚੌਦਾਂ ਸੌ ਉਣਹੱਤਰ ਪੰਦਰਾਂ ਸੌ ਛੱਬੀ ਸੰਮਤ ਵਿਸਾਖੀ ਵਾਲੇ ਦਿਨ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਹੁੰਦਾ ਹੈ। ਇਹ ਵੱਖਰੀ ਗੱਲ ਹੈ ਕਿ ਅਸੀਂ ਇਸ ਨੂੰ ਕੱਤਕ ਦੀ ਪੂਰਨਮਾਸ਼ੀ ਨੂੰ ਲੈ ਗਏ, ਪਰ ਅਸਲ ਦੇ ਵਿੱਚ ਜਿਹੜਾ ਇਤਿਹਾਸਕ ਦਸਤਾਵੇਜ਼ ਤੇ ਜਿਹੜੀ ਗੁਰੂ ਨਾਨਕ ਪਾਤਸ਼ਾਹ ਦੀ ਆਯੂ, ਟੋਟਲ ਆਯੂ ਜਿਹੜੀ ਦੱਸੀ ਜਾਂਦੀ ਹੈ ਤੇ ਗੁਰੂ ਨਾਨਕ ਪਾਤਸ਼ਾਹ ਦਾ ਜੋਤੀ ਜੋਤ ਸਮਾਣ ਦਾ ਜਿਹੜਾ ਦਿਵਸ ਹੈ, ਜੇ ਉਹਨਾਂ ਨੂੰ ਵੀ ਦੇਖਿਆ ਜਾਏ ਤੇ ਉਹ ਉਮਰ ਜਿਹੜੀ ਸੱਤਰ ਸਾਲ ਪੰਜ ਮਹੀਨੇ ਤੇ ਜਿੰਨੇ ਦਿਨ ਜਿਹੜੇ ਉਹਦੇ ਵਿੱਚ ਆਉਂਦੇ ਆ, ਉਹ ਪੂਰੀ ਹੁੰਦੀ ਆ। ਜਦੋਂ ਆਪਾਂ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਨੂੰ ਕੱਤਕ ਦੀ ਪੂਰਨਮਾਸ਼ੀ ਦੇ ਤੋਂ ਲੈ ਕੇ ਉਹਨਾਂ ਦੇ ਜੋਤੀ ਜੋਤ ਤੱਕ ਦੇ ਦਿਨਾਂ ਦਾ ਉਹ ਸੱਤਰ ਸਾਲ ਵੀ ਨਹੀਂ ਬਣਦੇ। ਸੋ ਇਹ ਕਿਸ ਦਾ ਬਹੁਤ ਵੱਡਾ, ਕਿਉਂਕਿ ਜੋਤੀ ਜੋਤ ਦਿਵਸ ਤੇ ਤੇ ਸਾਰੇ ਹੀ ਜਿਹੜੇ ਨੇ ਸਹਿਮਤ ਨੇ। ਗੁਰੂ ਨਾਨਕ ਪਾਤਸ਼ਾਹ ਦੀ ਆਯੂ ਸੱਤਰ ਸਾਲ ਤੋਂ ਉੱਪਰ ਸੀ, ਪੰਜ ਮਹੀਨੇ ਕੁਝ ਦਿਨ ਜਿਹੜੇ ਸੀ ਆ ਉਹ ਉਸ ਤੇ ਵੀ ਸਾਰੇ ਸਹਿਮਤ ਨੇ। ਸੋ ਇਸ ਕਰਕੇ ਗੁਰੂ ਅਮਰਦਾਸ ਪਾਤਸ਼ਾਹ ਦੇ ਸਮੇਂ ਵਿਸਾਖੀ, ਕਿਉਂਕਿ ਵਿਸਾਖੀ ਇੱਕ ਇੰਡੀਕੇਸ਼ਨ ਵੀ ਸੀ, ਫਸਲੀ ਤਿਉਹਾਰ ਸੀ, ਤੇ ਦੂਸਰਾ ਦੀਵਾਲੀ, ਇਹਨਾਂ ਦੋਨਾਂ ਦਿਨਾਂ ਤੇ ਛੇ ਛੇ ਮਹੀਨਿਆਂ ਦੇ ਬਾਅਦ ਸੰਗਤਾਂ ਨੇ ਆਪਣੀਆਂ ਫਸਲਾਂ ਵਗੈਰਾ ਸਾਰਾ ਵਾੜ ਸਾਂਭ ਵੱਟ ਵਗੈਰਾ ਕਰਕੇ ਸੰਭਾਲ ਕੇ ਤੇ ਉਹਨਾਂ ਨੇ ਗੋਇੰਦਵਾਲ ਸਾਹਿਬ ਆ ਕੇ ਗੁਰੂ ਅਮਰਦਾਸ ਪਾਤਸ਼ਾਹ ਦੇ ਦੀਦਾਰ ਕਰਨੇ, ਬਚਨ ਸੁਣਨੇ, ਜਾਂ ਇਸ ਤਰ੍ਹਾਂ ਦੇ ਕਿ ਦੀਵਾਨ ਸਜਦੇ ਸਨ, ਸਿੱਖਿਆਵਾਂ ਹੁੰਦੀਆਂ ਸਨ, ਪ੍ਰਚਾਰ ਹੁੰਦਾ ਸੀ। ਇਹ ਇੱਕ ਰਵਾਇਤ ਚੱਲ ਚੁੱਕੀ ਸੀ। ਤੇ ਇਸੇ ਰਵਾਇਤ ਨੂੰ ਬਾਅਦ ਦੇ ਵਿੱਚ ਹੁਣ ਜਿਹੜਾ ਆਪਾਂ ਬੰਦੀ ਛੋੜ ਵਾਲਾ ਦਿਵਸ ਹੈ, ਇਸ ਨੂੰ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਨਾਲ ਅਗਰ ਜੋੜਦੇ ਹਾਂ ਤੇ ਇਹ ਵੀ ਉਸੇ ਹੀ ਸਿਲਸਿਲੇ ਦੇ ਵਿੱਚ, ਔਰ ਇਸ ਨੂੰ ਕਦੀ ਬੰਦੀ ਛੋੜ ਨਹੀਂ ਕਿਹਾ ਗਿਆ, ਦੀਵਾਲੀ ਹੀ ਕਿਹਾ ਗਿਆ। ਬਾਅਦ ਦੇ ਇਤਿਹਾਸ ਦੇ ਵਿੱਚ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਹੁਕਮਨਾਮਿਆਂ ਦੇ ਵਿੱਚ ਵੀ ਬੰਦੀ ਛੋੜ ਸ਼ਬਦ ਦਾ ਜ਼ਿਕਰ ਨਹੀਂ ਹੈ, ਦੀਵਾਲੀ ਤੇ ਵਿਸਾਖੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਹੁਕਮਨਾਮਿਆਂ ਦੇ ਵਿੱਚ ਉਸ ਤੋਂ ਬਾਅਦ ਵੀ ਜਿਹੜੇ ਹੁਕਮਨਾਮੇ ਮਾਤਾ ਸੁੰਦਰ ਕੌਰ ਨੇ ਜਾਂ ਬਾਅਦ ਦੇ ਵਿੱਚ ਸਿੱਖ ਰੂਲਰਸ ਨੇ, ਬੰਦਾ ਸਿੰਘ ਬਹਾਦਰ ਦੇ ਸਮੇਂ ਵੀ ਜੋ ਸੰਗਤਾਂ ਨੂੰ ਸੰਬੋਧਨ ਕੀਤਾ ਜਾਂਦਾ ਸੀ, ਉਹ ਇਹਨਾਂ ਉਸ ਦਾ ਜ਼ਿਕਰ ਉਹਨਾਂ ਦੇ ਵਿੱਚ ਵੀ ਆਉਂਦਾ ਸੀ। ਤੇ ਫਿਰ ਬਾਅਦ ਦੇ ਵਿੱਚ ਜਿਹੜੀਆਂ ਮਿਸਲਾਂ ਦੇ ਸਮੇਂ ਜਿਹੜੇ ਸਰਬੱਤ ਖਾਲਸਾ ਹੁੰਦੇ ਰਹੇ, ਉਹ ਵੀ ਜਿੱਥੇ ਬਹੁਤ ਵੱਡੇ ਵੱਡੇ ਫੈਸਲੇ, ਵੱਡੇ ਵੱਡੇ ਗੁਰਮਤੇ ਹੁੰਦੇ ਸਨ, ਉਹ ਵੀ ਇਹਨਾਂ ਹੀ ਦੋ ਦਿਨਾਂ ਦੇ ਵਿੱਚ ਜਿਹੜੇ ਸੀ ਉਹ ਲਏ ਜਾਂਦੇ ਸਨ। ਇਸ ਕਰਕੇ ਸਿੱਖੀ ਦਾ ਦੀਵਾਲੀ ਦੇ ਨਾਲ ਬਹੁਤ, ਯਾਨੀ ਕਿ ਹੋਂਦ ਤੋਂ ਲੈ ਕੇ ਅੱਜ ਤੱਕ ਦਾ ਸੰਬੰਧ ਹੈਗਾ। ਇਹ ਸਰਬੱਤ ਖਾਲਸਾ ਦੀ ਰਵਾਇਤ ਜਿਹੜੀ ਹੈ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਵੀ ਜਦੋਂ ਸਿੱਖ ਜੰਗਲਾਂ ਦੇ ਵਿੱਚ ਸਨ, ਪੰਜਾਬ ਦੇ ਵਿੱਚ ਜਾਂ ਬਾਕੀ ਭਾਰਤ ਦੇ ਵਿੱਚ ਮੁਗਲ ਹਕੂਮਤ ਦੇ ਨਾਲ ਟਕਰਾਅ ਦੇ ਵਿੱਚ ਸਨ, ਉਹਨਾਂ ਦਿਨਾਂ ਵੀ ਉਹ ਗੁਰਮਤੇ ਜਿਹੜੇ ਸੀ ਇਹਨਾਂ ਦਿਨਾਂ ਤੇ ਕਰਦੇ ਸੀ, ਕਿਉਂਕਿ ਇਹ ਮਿੱਥੀਆਂ ਡੇਟਾਂ ਹੁੰਦੀਆਂ ਸੀ, ਕਿਸੇ ਨੂੰ ਇਸ਼ਤਿਹਾਰਬਾਜ਼ੀ ਕਰਕੇ ਅੱਜ ਦੇ ਵਾਂਗੂ ਮੈਸੇਜ ਭੇਜਣ ਦੀ ਲੋੜ ਨਹੀਂ ਸੀ ਹੁੰਦੀ।
ਇਸੇ ਕਰਕੇ ਇਹੋ ਜਿਹੇ ਕਈ ਫੈਸਲੇ, ਜਿਸ ਤਰ੍ਹਾਂ ਸਰਕਾਰੀ ਖਜ਼ਾਨੇ ਦੀ ਲੁੱਟ ਕਰਨੀ ਆਦਿ, ਇਹਨਾਂ ਫੈਸਲਿਆਂ ਨੂੰ ਵੀ ਇਹਨਾਂ ਦਿਨਾਂ ਦੇ ਗੁਰਮਤਿਆਂ ਦੇ ਵਿੱਚ ਹੀ ਜਿਹੜਾ ਸੀ ਜਿਹੜਾ ਸੀ ਉਹ ਗੁਰਮਤਾ ਕਰਕੇ ਪਾਸ ਕਰਕੇ ਯੂਨਾਨੀਮਸ ਗੁਰਮਤੇ ਹੁੰਦੇ ਸੀ ਤੇ ਉਹਨਾਂ ਤੇ ਇੰਪਲੀਮੈਂਟੇਸ਼ਨ ਹੁੰਦੀ ਸੀ। ਹੁਣ ਇੱਕ ਹੋਰ ਘਟਨਾ ਇਹਦੇ ਨਾਲ ਜਿਹੜੀ ਸਭ ਤੋਂ ਵੱਡੀ ਸਿੱਖ ਇਤਿਹਾਸ ਦੇ ਵਿੱਚ ਹੈ, ਭਾਈ ਮਨੀ ਸਿੰਘ ਦੀ ਸ਼ਹੀਦੀ। ਭਾਈ ਮਨੀ ਸਿੰਘ, ਕਿਉਂਕਿ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਅੰਮ੍ਰਿਤਸਰ ਦੇ ਦਰਬਾਰ ਸਾਹਿਬ ਦੇ ਇਲਾਕੇ ਦੇ ਵਿੱਚ, ਦਰਬਾਰ ਸਾਹਿਬ ਦੇ ਵਿੱਚ ਭਾਈ ਮਨੀ ਸਿੰਘ ਮੌਜੂਦ ਸਨ। ਸਿੱਖ ਉੱਥੇ ਆਉਂਦੇ ਸਨ, ਉਹਨਾਂ ਨੂੰ ਮਿਲਦੇ ਸਨ, ਡਾਇਰੈਕਸ਼ਨਸ ਉਹਨਾਂ ਤੋਂ ਲੈਂਦੇ ਸਨ। ਕਾਫੀ ਯਾਨੀ ਕਿ ਉਹਨਾਂ ਦਾ ਕੁਝ ਕੁਝ ਜਿਹੜੀਆਂ ਚੀਜ਼ਾਂ ਸਨ, ਬੰਦਾ ਸਿੰਘ ਬਹਾਦਰ ਦੇ ਸਾਹਮਣੇ ਟਕਰਾਅ ਵੀ ਰਿਹਾ, ਜਾਂ ਉਸ ਤੋਂ ਬਾਅਦ ਬਦਈ ਖਾਲਸਾ, ਤੱਤ ਖਾਲਸਾ ਦੇ ਟਕਰਾਅ ਨੂੰ ਵੀ ਜਿਹੜਾ ਸੀ ਉਹਨਾਂ ਨੇ ਉੱਥੇ ਹੀ ਬੈਠ ਕੇ ਜਿਹੜਾ ਪਰਚੀਆਂ ਵਾਲੀ ਜਿਹੜੀ ਘਟਨਾ ਹੈ, ਭਾਵੇਂ ਉਹ ਸਾਇੰਟਿਫਿਕ ਸੀ ਜਾਂ ਨਹੀਂ ਸੀ, ਉਹ ਸਾਰਾ ਕੁਝ ਉੱਥੇ ਸੰਭਾਲ ਕੀਤੀ। ਤੇ ਇਸੇ ਕਰਕੇ ਉਹਨਾਂ ਨੇ ਸਤਾਰਾਂ ਸੌ ਸੋਲਾਂ ਤੋਂ ਬਾਅਦ, ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਪਹਿਲੀ ਵਾਰ ਇੱਕ ਬਹੁਤ ਵੱਡਾ ਇਕੱਠ ਕਰਨਾ ਚਾਹਿਆ, ਜਿਸ ਦੀ ਕਿ ਉਹਨਾਂ ਨੇ ਪਰਮਿਸ਼ਨ ਜਿਹੜੀ ਸੀ ਜ਼ਕਰੀਆ ਖਾਨ ਤੋਂ ਲੈ ਲਈ ਸੀ, ਜੋ ਕਿ ਲਾਹੌਰ ਦਾ ਸੂਬੇਦਾਰ ਸੀ, ਤੇ ਨਾਲ ਉਸ ਨੂੰ ਉਸ ਦਾ ਟੈਕਸ ਦੇਣਾ ਵੀ ਜਿਹੜਾ ਸੀ, ਕਿਉਂਕਿ ਉਹਨਾਂ ਨੇ ਸੋਚਿਆ ਕਿ ਜੇ ਸਿੱਖ ਇਕੱਤਰ ਹੋਣਗੇ ਇੱਕ ਸਾਂਝਾ ਮੈਸੇਜ ਆਏਗਾ, ਟੈਕਸ ਦੇਣ ਨੂੰ ਵੀ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਉਹਨਾਂ ਨੇ ਮੰਨ ਲਿਆ। ਪਰ ਬਾਅਦ ਵਿੱਚ ਪਤਾ ਲੱਗਾ ਕਿ ਜ਼ਕਰੀਆ ਖਾਨ ਦੀ ਸਾਜ਼ਿਸ਼ ਇਹ ਹੈ ਕਿ ਜਦੋਂ ਸਿੱਖ ਇਕੱਠੇ ਹੋਣਗੇ ਹਮਲਾ ਕਰ ਦਿਓ, ਸਿੱਖਾਂ ਦੀ ਬਹੁਤ ਜ਼ਿਆਦਾ ਨੁਕਸਾਨ ਹੋਏਗਾ, ਕੱਟ ਵੱਢ ਹੋਏਗੀ। ਇਸ ਸਾਜ਼ਿਸ਼ ਦਾ ਭਾਈ ਮਨੀ ਸਿੰਘ ਨੂੰ ਪਤਾ ਚੱਲ ਗਿਆ। ਉਹਨਾਂ ਨੇ ਬਾਜ਼ਾਬਤਾ ਗੁਪਤ ਤੌਰ ਤੇ ਸਿੱਖਾਂ ਨੂੰ ਸੁਨੇਹੇ ਭੇਜ ਕੇ, ਚਿੱਠੀਆਂ ਭੇਜ ਕੇ, ਹੁਕਮਨਾਮੇ ਭੇਜ ਕੇ, ਮਤਲਬ ਉਹਨਾਂ ਨੂੰ ਉਸ ਇਕੱਠ ਨੂੰ ਕਰਨ ਤੋਂ ਰੋਕਿਆ, ਜਿਹੜੀ ਕਿ ਇੱਕ ਸਾਜ਼ਿਸ਼ ਸੀ ਜ਼ਕਰੀਆ ਖਾਨ ਦੀ, ਉਹ ਫੇਲ ਹੋ ਗਈ। ਤੇ ਉਸ ਤੋਂ ਬਾਅਦ ਉਹ ਦੀਵਾਲੀ ਦਾ ਇਕੱਠ ਨਾ ਹੋ ਸਕਿਆ, ਬਲਕਿ ਸਿੱਖਾਂ ਨੇ ਕੀਤਾ ਹੀ ਨਾ। ਤੇ ਉਸ ਤੋਂ ਬਾਅਦ ਜਦੋਂ ਜ਼ਕਰੀਆ ਖਾਨ ਨੇ ਆਪਣੇ ਟੈਕਸ ਦੀ ਮੰਗ ਕੀਤੀ ਤਾਂ ਭਾਈ ਮਨੀ ਸਿੰਘ ਨੇ ਸਿੱਧਾ ਹੀ ਨਾ ਕਰ ਦਿੱਤਾ, ਉਹਦੀ ਨੀਅਤ ਦਾ ਵੀ ਉਹਨੂੰ ਦੱਸ ਦਿੱਤਾ, ਜਿਸ ਦੇ ਇਵਜ਼ ਭਾਈ ਮਨੀ ਸਿੰਘ ਜੀ ਨੂੰ ਗ੍ਰਿਫਤਾਰ ਕਰਕੇ ਬੰਦ ਬੰਦ ਕਟਵਾ ਕੇ ਸ਼ਹੀਦ ਕਰਨ ਦਾ ਜਿਹੜਾ ਹੁਕਮ ਦਿੱਤਾ ਗਿਆ, ਤੇ ਭਾਈ ਮਨੀ ਸਿੰਘ ਨੇ ਉਸ ਨੂੰ ਖਿੜੇ ਮੱਥੇ ਪ੍ਰਵਾਨ ਕੀਤਾ। ਇਸ ਤਰ੍ਹਾਂ ਉਹ ਸ਼ਹੀਦ ਹੋਏ ਤੇ ਉਹਨਾਂ ਦੀ ਉਸ ਸ਼ਹਾਦਤ ਦਾ ਸੰਬੰਧ ਵੀ ਜਿਹੜਾ ਸੀ ਉਹ ਦੀਵਾਲੀ ਦੇ ਜਿਹੜਾ ਸਰਬੱਤ ਖਾਲਸਾ ਦਾ ਇਕੱਠ ਹੋਣਾ ਸੀ ਉਸ ਦੇ ਨਾਲ ਸੰਬੰਧਿਤ ਸੀ। ਉਸ ਤੋਂ ਬਾਅਦ ਵੀ ਜਦੋਂ ਸਿੱਖ ਮਿਸਲਾਂ ਦੀ ਇਕੱਤਰਤਾ ਕਰਕੇ ਭਾਈ ਜਿਸ ਨੂੰ ਆਪਾਂ ਕਹਿੰਦੇ ਆ ਸੁਲਤਾਨ ਉਲ ਕੌਮ, ਜਾਂ ਆਪਾਂ ਜਿਸ ਨੂੰ ਨਵਾਬ ਕੌਮ ਦੇ ਜਿਹੜੇ ਨਵਾਬ ਸੀ, ਨਵਾਬ ਕਪੂਰ ਸਿੰਘ, ਉਹਨਾਂ ਨੇ ਕਿਉਂਕਿ ਸਿੱਖ ਤੀਹ ਤੋਂ ਵੱਧ ਜਿਹੜੇ ਜਥੇ ਸੀ ਉਹਨਾਂ ਨੂੰ ਇਕੱਤਰ ਕਰਕੇ ਬਾਰਾਂ ਮਿਸਲਾਂ 'ਚ ਵੱਡੇ ਜਥਿਆਂ 'ਚ ਜਦੋਂ ਤਬਦੀਲ ਕੀਤਾ, ਲਗਭਗ ਜਿਹੜੀ ਡੇਟ, ਕਈ ਵਾਰੀ ਉਹ ਡੇਟਾਂ ਜਿਹੜੀਆਂ ਨੇ ਉਹ ਆਪਾਂ ਕਿਉਂਕਿ ਤਿਆਰੀ ਤੇ ਕਰਕੇ ਨਹੀਂ, ਅਚਾਨਕ ਇਸ, ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈ ਰਹੇ ਹਾਂ ਜਾਂ ਪ੍ਰੋਗਰਾਮ ਕਰ ਰਹੇ ਹਾਂ ਇਸ ਟੌਪਿਕ ਤੇ। ਸੋ ਲਗਭਗ ਮੇਰੇ ਖਿਆਲ ਸਤਾਰਾਂ ਸੌ ਅਠਤਾਲੀ ਦੇ ਵਿੱਚ ਉਹਨਾਂ ਨੇ ਜਿਹੜਾ ਸੀ ਉਹ ਇਸ ਨੂੰ ਛਿਤਾਲੀ ਜਾਂ ਅਠਤਾਲੀ ਬਾਰਾਂ ਮਿਸਲਾਂ ਦੇ ਵਿੱਚ, ਅਸਲੀ ਗਿਆਰਾਂ ਮਿਸਲਾਂ ਦੇ ਵਿੱਚ ਵੰਡਿਆ ਗਿਆ। ਬਾਰ੍ਹਵੀਂ ਜਿਹੜੀ ਸੀ ਉਹ ਉਸ ਮਿਸਲ ਨੂੰ ਕਈ ਵਾਰੀ ਖਾਲਸੇ ਆਪਣੇ ਇਸ ਵਿੱਚ ਸ਼ਾਮਲ ਕਰਦੇ ਸੀ, ਕਈ ਨਹੀਂ ਸੀ ਕਰਦੇ। ਉਹ ਪਟਿਆਲਾ ਰਾਜ ਦੀ ਪਟਿਆਲਾ ਬਾਬਾ ਆਲਾ ਸਿੰਘ ਦੇ ਜਿਹੜੇ ਮਤਲਬ ਉਸ ਮਿਸਲ ਨੂੰ ਮੰਨਿਆ ਜਾਂਦਾ ਸੀ। ਤੇ ਇਹ ਜਿਹੜੀ ਸੀ ਬਾਕੀ ਇਹ ਟਕਰਾਵ ਜਿਹੜਾ ਕਰਦੇ ਸੀ, ਜਿੰਨਾ ਵੀ ਸੰਘਰਸ਼ ਹੋਇਆ, ਛੋਟਾ ਘੱਲੂਘਾਰਾ ਵੀ ਇਹਨਾਂ ਦੇ ਨਾਲ ਹੀ ਸੰਬੰਧਿਤ ਹੋਇਆ, ਮੇਰੇ ਕੋਲ ਛਿਤਾਲੀ ਦੇ ਵਿੱਚ ਹੋਇਆ। ਤੇ ਉਸ ਤੋਂ ਬਾਅਦ ਬਾਠ ਦਾ ਜਿਹੜਾ ਘੱਲੂਘਾਰਾ ਹੋਇਆ, ਬਾਠ ਦੇ ਘੱਲੂਘਾਰੇ ਤੋਂ ਬਾਅਦ ਹੀ, ਕਿਉਂਕਿ ਉਹ ਫਰਵਰੀ ਦੇ ਵਿੱਚ ਹੋਇਆ, ਤੇ ਕੁਝ ਦਿਨਾਂ ਬਾਅਦ ਹੀ ਵਿਸਾਖੀ ਵਾਲੇ ਦਿਨ ਖਾਲਸਿਆਂ ਨੇ, ਕਿਉਂਕਿ ਉਸ ਵਕਤ ਉਹ ਮਾਲਵੇ ਇਲਾਕੇ 'ਚ ਸਨ, ਹੋਇਆ ਵੀ ਇਹ ਜਿਹੜਾ ਸੀ ਇਹ ਮਲੇਰਕੋਟਲਾ ਦੇ ਇਲਾਕੇ ਦੇ ਵਿੱਚ, ਇਸ ਕਰਕੇ ਉੱਥੇ ਖਾਲਸਿਆਂ ਨੇ ਵਿਸਾਖੀ ਵਾਲੇ ਦਿਨ ਜਿਹੜਾ ਹੀ ਇਕੱਠ ਕਰ ਲਿਆ ਸੀ। ਤੇ ਵਿਸਾਖੀ ਵਾਲੇ ਦਿਨ ਹੀ ਉਹ ਸਾਰਾ ਆਜ਼ਮ ਕਰ ਲਿਆ, ਉਹ ਸਾਰਾ ਅਹਿਦ ਕਰ ਲਿਆ ਕਿ ਅਸੀਂ ਦੋ ਹੱਥ ਹੋ ਕੇ ਹੁਣ, ਕਿਉਂਕਿ ਜਿਹੜਾ ਘੱਲੂਘਾਰਾ ਹੋਇਆ ਇਸ ਦੇ ਵਿੱਚ ਸਿੱਖ ਲੜਨ ਲਈ ਤਿਆਰ ਨਹੀਂ ਸਨ, ਉਹ ਅਸਲ ਦੇ ਵਿੱਚ ਆਪਣੇ ਮਾਲ ਅਸਬਾਬ ਨੂੰ, ਬੱਚਿਆਂ ਨੂੰ, ਵਹੀਰ ਨੂੰ ਨਾਲ ਲੈ ਕੇ ਤੁਰਦੇ ਸਨ। ਤੇ ਜਿਸ ਕਰਕੇ ਉਹ ਚਾਹੁੰਦੇ ਸਨ ਕਿ ਇਸ ਦੇ ਆਉਣ ਤੋਂ ਪਹਿਲਾਂ ਪਹਿਲਾਂ ਖਾਲਸੇ ਜਿਹੜੇ ਆ ਉਹ ਇਸ ਏਰੀਏ ਚੋਂ ਬਾਹਰ ਨਿਕਲ ਕੇ ਅਹ ਲੱਖੀ ਜੰਗਲ ਦੇ ਵਿੱਚ ਜਾ ਕੇ ਮਤਲਬ ਪਨਾਹ ਲੈ ਲੈਣ, ਉੱਥੇ ਆਪਣਾ ਡੇਰਾ ਕਰ ਲੈਣ, ਉਸ ਤੋਂ ਬਾਅਦ ਤਿਆਰੀ ਕਰਕੇ ਦੇਖਣਗੇ ਕਿਵੇਂ ਕਰਨਾ ਹੈ। ਪਰ ਉਸ ਤੋਂ ਬਾਅਦ ਉਹਨਾਂ ਨੇ ਅਜ਼ਮ ਕਰ ਲਿਆ ਕਿ ਵੀ ਜਦੋਂ ਹੁਣ ਅਬਦਾਲੀ ਆਏਗਾ ਤੇ ਅਬਦਾਲੀ ਦੇ ਹੁੰਦਿਆਂ ਹੁੰਦਿਆਂ ਹੀ ਇਸ ਭਾਰਤ ਦੇ ਵਿੱਚ ਪੰਜਾਬ 'ਚ ਹੁੰਦਿਆਂ ਹੀ ਇਹ ਇਕੱਠ ਹੋਇਆ ਸੀ ਵਿਸਾਖੀ ਵਾਲੇ ਦਿਨ। ਤੇ ਫਿਰ ਉਸੇ ਸਤਾਰਾਂ ਸੌ ਬਾਹਠ ਦੇ ਸੰਨ ਦੀ ਦੀਵਾਲੀ ਜਿਹੜੀ ਸੀ, ਉਹ ਸਿੱਖਾਂ ਨੇ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਅਕਾਲ ਤਖਤ ਤੇ ਕੀਤੀ। ਉਸ ਤੋਂ ਬਾਅਦ ਕਿਉਂਕਿ ਉਸ ਹਾਲਾਂਕਿ ਅਚਾਨਕ ਸਿੱਖਾਂ ਤੇ ਉਹ ਹਮਲਾ ਹੋਇਆ ਸੀ ਮਲੇਰਕੋਟਲੇ ਦੀ ਜੂਹ ਦੇ ਵਿੱਚ, ਲੇਕਿਨ ਫਿਰ ਵੀ ਜਿਹੜੇ ਉਸ ਨੇ ਸਿੱਖਾਂ ਦੇ ਹੱਥ ਦੇਖੇ, ਖਾਲਸਿਆਂ ਦੇ ਹੱਥ ਦੇਖੇ, ਮੁੜ ਕੇ ਉਸ ਦੀ ਜੁਰਤ ਨਹੀਂ ਪਈ ਕਿ ਉਹ ਸਿੱਖਾਂ ਦੇ ਨਾਲ ਦੁਬਾਰਾ ਆਹਮੋ ਸਾਹਮਣੇ ਹੋ ਕੇ ਮੁਕਾਬਲਾ ਕਰ ਸਕੇ। ਤੇ ਉਸ ਤੋਂ ਬਾਅਦ ਉਸ ਦੇ ਹੁੰਦਿਆਂ ਹੀ ਉਸਦੇ ਚਾਚੇ, ਉਸਦੇ ਪੁੱਤਰ ਨੂੰ ਇੱਥੋਂ ਖਦੇੜਿਆ ਗਿਆ ਸੀ। ਉਸ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਸਰਦਾਰ ਚੜ੍ਹਤ ਸਿੰਘ ਨੇ ਆਹਮਣੇ ਸਾਹਮਣੇ ਵੀ ਵੰਗਾਰਿਆ ਸੀ। ਸੋ ਇਸ ਇਹਨਾਂ ਹਾਲਾਤਾਂ ਦੇ ਅੰਤਰਗਤ ਜਿਹੜੀ ਦੀਵਾਲੀ ਜਿਹੜੀ ਸੀ, ਉਹ ਸਿੱਖ ਧਰਮ ਦਾ ਜਿਹੜਾ ਉਹ ਹਿੱਸਾ ਰਹੀ ਹੈ। ਤੇ ਇਸੇ ਹੀ ਸੰਬੰਧ ਦੇ ਵਿੱਚ ਬਾਅਦ ਦੇ ਵਿੱਚ, ਯਾਨੀ ਕਿ ਇੱਕੀਵੀਂ ਸਦੀ ਦੇ ਵਿੱਚ ਵੀ ਖਾਲਸਿਆਂ ਨੇ, ਜਿੱਥੇ ਆਪਾਂ ਕਹਿੰਦੇ ਆ ਸਮਾਂਤਰ ਆ ਜਥੇਦਾਰ ਵੀ ਬਣਾਏ, ਸਰਬੱਤ ਖਾਲਸਾ ਕਰਕੇ ਬਾਦਲ ਦੁਆਰਾ ਜਿਹੜੇ ਅਪਾਇੰਟਡ ਜਥੇਦਾਰ ਜਾਂ ਜਿਹੜੇ ਪਰਚੀਆਂ ਚੋਂ ਨਿਕਲਦੇ ਸੀ, ਉਹਨਾਂ ਦਾ ਵਿਰੋਧ ਕੀਤਾ। ਇਹ ਵੀ ਸਰਬੱਤ ਖਾਲਸਾ ਜਿਹੜਾ ਸੀ ਇਸੇ ਯੁੱਗ ਵਿੱਚ ਹੋਇਆ। ਇਸ ਤੋਂ ਪਹਿਲਾਂ ਇੱਕ ਸਰਬੱਤ ਖਾਲਸਾ ਉੱਨੀ ਸੌ ਛਿਆਸੀ ਦੇ ਵਿੱਚ ਵੀ ਹੋਇਆ। ਤੇ ਇਸ ਤਰ੍ਹਾਂ ਇਹ ਸਾਰਾ ਕੁਝ ਜਿਹੜਾ ਸੀ, ਇਸ ਦੇ ਇਤਿਹਾਸਕ ਪਰੰਪਰਾ ਜਿਹੜੀ ਹੈ, ਖਾਸ ਤੌਰ ਤੇ ਗੁਰੂ ਸਾਹਿਬਾਨਾਂ ਦੇ ਸਮੇਂ ਖਾਲਸੇ ਦਾ, ਸਿੱਖ ਸੰਗਤਾਂ ਦਾ, ਨਾਨਕ ਨਾਮ ਲੇਵਾ ਵਿਅਕਤੀਆਂ ਦਾ ਇਕੱਠ ਜਿਹੜਾ ਸੀ, ਉਹ ਗੁਰੂ ਦੇ ਸਨਮੁਖ ਹੁੰਦਾ ਸੀ, ਦੀਵਾਨ ਲੱਗਦੇ ਸਨ, ਸਿੱਖੀ ਦਾ ਪ੍ਰਚਾਰ ਹੁੰਦਾ ਸੀ, ਗੁਰੂ ਦੇ ਸ਼ਬਦ ਤੋਂ ਪਰਿਚਿਤ ਹੁੰਦੇ ਸਨ, ਗੁਰੂ ਦਾ ਸ਼ਬਦ ਲੈ ਕੇ, ਗੁਰਬਾਣੀ ਲੈ ਕੇ ਸਮਝਣ ਦਾ, ਵਿਚਾਰ ਦਾ ਇੱਕ ਅਮਲ ਜਿਹੜਾ ਸੀ, ਪ੍ਰਚਾਰ ਦਾ ਜਿਹੜਾ ਅਮਲ ਸੀ, ਉਹ ਵਿਸਾਖੀ ਔਰ ਦੀਵਾਲੀ ਚੱਲਦਾ ਰਿਹਾ। ਇਸ ਕਰਕੇ ਆ ਇਹ ਸਿੱਖ ਇਤਿਹਾਸ ਦੇ ਨਾਲ ਜੁੜਿਆ ਰਿਹਾ। ਪਰ ਉਸ ਤੋਂ ਬਾਅਦ ਗੁਰੂ ਸਾਹਿਬਾਨ ਤੋਂ ਬਾਅਦ ਵੀ ਇਸ ਖਾਲਸਿਆਂ ਨੇ ਜਿੰਨੇ ਵੀ ਯਾਨੀ ਕਿ ਗੁਰਮਤੇ ਕੀਤੇ, ਇਕੱਠ ਕੀਤੇ, ਸਰਬੱਤ ਖਾਲਸਾ ਕੀਤਾ, ਉਹ ਸਾਰੇ ਦਾ ਸਾਰਾ ਜਿਹੜਾ ਸੰਬੰਧ ਹੈ ਇਤਿਹਾਸਕ ਪਰੰਪਰਾ ਦੇ ਵਿੱਚ, ਉਹ ਦੀਵਾਲੀ ਦੇ ਨਾਲ ਹੀ ਜੁੜਦਾ। ਇਸ ਕਰਕੇ ਆਪਾਂ ਇਹ ਨਹੀਂ ਹੈ ਕਿ ਬਈ ਸਾਨੂੰ ਦੀਵਾਲੀ ਨਹੀਂ ਮਨਾਉਣੀ, ਸਾਨੂੰ ਦੀਵਾਲੀ ਮਨਾਉਣੀ ਚਾਹੀਦੀ ਹੈ, ਕਿਉਂਕਿ ਸਿੱਖ ਇਨਸਾਨੀਅਤ ਨੂੰ ਮੰਨਦਾ ਹੈ। ਜਿੱਥੇ ਸਾਂਝੀਵਾਲਤਾ ਦੇ ਤਿਉਹਾਰ ਹੋਣ, ਉਹਨਾਂ 'ਚ ਗੱਜ ਵੱਜ ਕੇ ਹਿੱਸਾ ਲੈਣਾ ਹੈ, ਪਰ ਨਾਲ ਦੀ ਨਾਲ ਜਿਸ ਤਰ੍ਹਾਂ ਹੁਣ ਅੱਜ ਅਸੀਂ ਇਹ ਦੇਖਦੇ ਹਾਂ ਕਿ ਅਸੀਂ ਆਤਿਸ਼ਬਾਜ਼ੀਆਂ ਦਾ ਸਮਾਂ ਤੇ ਕਦੀ ਵੀ ਇਤਿਹਾਸ ਦੇ ਵਿੱਚ ਇਹਨਾਂ ਦਿਨਾਂ 'ਚ ਆਤਿਸ਼ਬਾਜ਼ੀਆਂ ਨਹੀਂ ਸਨ ਹੋਈਆਂ, ਸਿਰਫ ਦੀਵੇ ਬਾਲ ਕੇ ਖੁਸ਼ੀ ਮਨਾਈ ਜਾਂਦੀ ਸੀ। ਦੀਵਾ ਇੱਕ ਪ੍ਰਤੀਕ ਸੀ। ਆਤਿਸ਼ਬਾਜ਼ੀ ਕਿਸ ਚੀਜ਼ ਦਾ ਪ੍ਰਤੀਕ ਹੈ? ਦੀਵਾ ਗਿਆਨ ਦਾ ਪ੍ਰਤੀਕ ਸੀ। ਆਪਾਂ ਇਹ ਪ੍ਰੋਗਰਾਮ ਸ਼ੁਰੂ ਕੀਤਾ, ਜਿਸ ਤਰ੍ਹਾਂ ਸ਼ਬਦ ਦੇ ਵਿੱਚ ਵੀ ਆਪਾਂ ਜ਼ਿਕਰ ਕੀਤਾ ਸੀ ਹਾਂ ਪ੍ਰੋਗਰਾਮ ਦੇ ਆਰੰਭ ਦੇ ਵਿੱਚ ਕਿ ਭਾਈ ਗੁਰਦਾਸ ਜੀ ਦੀ ਜਿਹੜੀ ਆ ਉਹ ਵਾਰ ਜਿਹੜੀ ਛੇਵੀਂ ਪੌੜੀ ਹੈ ਉੱਨੀਵੀਂ ਵਾਰ ਦੀ, ਦੀਵਾਲੀ ਦੀ ਰਾਤ ਦੀਵੇ ਬਾਲੀਅਨ, ਤਾਰੇ ਜਾਤ ਸਨਾਤ ਅੰਬਰ ਭਾਲੀਅਨ, ਫੁੱਲਾਂ ਦੀ ਬਾਰਾਤ ਬਾਗਾਤ ਚੁਣ ਚੁਣ ਚਾਲੀਅਨ, ਤੀਰਥ ਜਾਤੀ ਜਾਤ ਨੈਣ ਨਿਹਾਲੀਅਨ, ਹਰ ਚੰਦੋਰੀ ਝਾਤ ਵਸਾਏ ਉਚਾਲੀਅਨ, ਗੁਰਮੁਖ ਸੁਖ ਫਲ ਦਾਤ ਸ਼ਬਦ ਸਮਾਲੀਅਨ। ਹੁਣ ਇਹ ਜਿਹੜੀ ਪੰਜਵੀਂ ਜਿਹੜੀ ਗੱਲ ਹੈ ਕਿ ਬਈ ਉਹ ਜਿਹੜੀਆਂ ਸਾਰੀਆਂ ਹੀ ਉੱਪਰ ਉਦਾਹਰਣਾਂ ਨੇ, ਉਹ ਸਾਰੀਆਂ ਹੀ ਮੋਮੈਂਟਰੀ ਨੇ, ਯਾਨੀ ਕਿ ਮਿਟ ਜਾਣ ਵਾਲੀਆਂ ਨੇ ਇੱਕ ਛੋਟੇ ਜਿਹੇ ਸਮੇਂ ਦੇ ਫਰੇਮ ਦੇ ਵਿੱਚ, ਯਾਨੀ ਕਿ ਉਹ ਘਟਨਾਵਾਂ ਜਿਹੜੀਆਂ ਨੇ ਉਹ ਪਲਾਂ ਨਾਲ ਜੁੜੀਆਂ ਹੋਈਆਂ ਨੇ, ਉਸ ਦ੍ਰਿਸ਼ ਨਾਲ ਜੁੜੀਆਂ ਹੋਈਆਂ ਨੇ, ਪਰ ਜਿਨ੍ਹਾਂ ਦੀ ਕੋਈ ਸਥਾਪਤੀ ਨਹੀਂ ਆ। ਪਰ ਜਿਹੜਾ ਗੁਰਮੁਖ ਹੈ ਉਸ ਨੂੰ ਗੁਰੂ ਦੇ ਸ਼ਬਦ ਦੇ ਅਨੁਸਾਰ ਆਪਣੇ ਆਪ ਨੂੰ ਢਾਲ ਕੇ, ਗੁਰੂ ਦੇ ਸ਼ਬਦ ਤੋਂ ਪ੍ਰੇਰਿਤ ਹੋ ਕੇ, ਉਸ ਵਿੱਚ ਸਮਾ ਕੇ, ਗੁਰਬਾਣੀ ਬਣ ਕੇ ਜਿਹੜਾ ਹੈ ਉਸ ਵਿੱਚ ਹੀ ਜੀਵਨ ਦੇ ਮਕਸਦ ਨੂੰ ਤੇ ਜੀਵਨ ਦੇ ਆਨੰਦ ਨੂੰ ਪ੍ਰਾਪਤ ਕਰਨਾ। ਨਹੀਂ ਤਾਂ ਜਿਸ ਤਰ੍ਹਾਂ ਦੀਵਾਲੀ ਦੀ ਰਾਤ ਨੂੰ ਦੀਵੇ ਜਗਦੇ ਆ ਤੇ ਸਵੇਰ ਤੱਕ ਉਹ ਬੁਝ ਜਾਂਦੇ ਆ, ਤਾਰੇ ਰਾਤ ਨੂੰ ਚਮਕਦੇ ਆ, ਸਵੇਰੇ ਭਾਲਦਿਆਂ ਵੀ ਨਹੀਂ ਮਿਲਦੇ, ਫੁੱਲ ਜਿਹੜੇ ਆ ਬਾਗ ਦੇ ਵਿੱਚ ਖਿੜੇ ਹੁੰਦੇ ਆ, ਚੁਣ ਚੁਣ ਕੇ ਲੈ ਜਾਂਦੇ ਆ, ਨਾ ਵੀ ਲੈ ਜਾਣ ਉਹਨਾਂ ਨੇ ਮੁਰਝਾ ਜਾਣਾ ਹੈ। ਤੀਰਥਾਂ ਤੇ ਉੱਪਰ ਜਾ ਕੇ ਉਸ ਰੌਣਕ ਨੂੰ ਦੇਖਦੇ ਨੇ, ਮੁੜ ਕੇ ਉਹ ਰੌਣਕ ਜਿਹੜੀ ਹੁੰਦੀ ਹੈ ਕਿਸੇ ਯਾਨੀ ਕਿ ਕਿਸੇ ਫੈਸਟੀਵਲ ਤੇ ਹੁੰਦੀ ਹੈ, ਉਸ ਤੋਂ ਬਾਅਦ ਉਹ ਨਜ਼ਰ ਹੀ ਨਹੀਂ ਆਉਂਦੀ। ਉਸੇ ਤਰ੍ਹਾਂ ਜਿਸ ਤਰ੍ਹਾਂ ਹਰ ਚੰਦੋਰੀ ਝਾਤ, ਇਸ ਨੂੰ ਭਾਵੇਂ ਉਹਦੀ ਹਰ ਚੰਦੋਰੀ ਜਿਹੜਾ ਹੈ ਇਤਿਹਾਸਕ ਤੌਰ ਤੇ ਮੈਂ ਉਸ ਤੇ ਜ਼ਿਆਦਾ ਡਿਟੇਲ ਨਹੀਂ ਜਾਵਾਂਗਾ, ਉਹ ਹਰੀਸ਼ ਰਾਜਾ ਹਰੀਸ਼ ਚੰਦਰ ਦੇ ਉਸ ਇਸ ਦੇ ਨਾਲ, ਪਰ ਆਪਾਂ ਉਸ ਨੂੰ ਤਸ਼ਬੀਹ ਦੇ ਨਾਲ ਦੇ ਸਕਦੇ ਹਾਂ ਰੇਨਬੋ ਦੇ ਨਾਲ, ਜਿਸ ਨੂੰ ਆਪਾਂ ਜਿਹੜੀ ਕਿ ਆਪਾਂ ਬਰਸਾਤ ਤੋਂ ਬਾਅਦ ਜਿਹੜੀ ਉਹ ਜਿਸ ਨੂੰ ਕਿਤੇ ਰਾਮਧਾਰ ਕਹਿੰਦੇ ਆ, ਕਿਤੇ ਕੋਈ ਹੋਰ ਨਾਂ ਦਿੰਦੇ, ਮੇਰੇ ਉਰਦੂ ਦਾ ਨਾਂ ਰਾਈਟ ਵੇ ਇਸ ਵਕਤ ਉਹਦਾ ਭੁੱਲ ਗਿਆ, ਤੇ ਅੰਮ੍ਰਿਤਧਾਰ ਵੀ ਕਹਿੰਦੇ ਆ, ਉਸ ਨੂੰ ਉਹਦੀ ਵੀ ਜਿਹੜੀ ਯਾਨੀ ਕਿ ਉਹਦੇ ਵਰਗਾ ਇੱਕ ਭੁਲੇਖਾ ਹੀ ਆ, ਪਰ ਅਸਲੀਅਤ ਜਿਹੜੀ ਆ ਇਸ ਸ਼ਬਦ ਦੇ ਵਿੱਚ ਵੀ ਜ਼ੋਰ ਆ ਜਿਹੜਾ ਉਹ ਇਸ ਤੇ ਨਹੀਂ ਦਿੱਤਾ ਗਿਆ ਕਿ ਬਈ ਦੀਵਾਲੀ ਦੀ ਰਾਤ ਦੀਵੇ ਬਾਲਣੇ ਚਾਹੀਦੇ। ਉਹ ਕਹਿੰਦੇ ਵੀ ਉੱਥੇ ਬਲ ਕੇ ਵੀ ਜਿਹੜੇ ਆ ਉਹ ਬੁਝ ਜਾਂਦੇ ਆ, ਪਰ ਗੁਰਸਿੱਖ ਨੂੰ, ਗੁਰਮੁਖ ਨੂੰ ਗੁਰੂ ਦੇ ਸ਼ਬਦ ਨਾਲ ਜੁੜਨ ਦੀ ਤਾਕੀਦ ਹੈ ਇਸ ਸ਼ਬਦ ਦੇ ਵਿੱਚ। ਹਾਂ, ਗੁਰਮੁਖ ਨੂੰ ਇਹੀ ਹੈ ਜਿਹੜਾ ਆਪਾਂ ਗੁਰਮੁਖ ਸ਼ਬਦ ਉਜਾਰੋ ਦੀਪ, ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸੈ ਅੰਧਕਾਰ ਤੈ ਮੰਦਰ, ਖੁੱਲੀ ਕੋਠੜੀ ਰਤਨ ਅਨੂਪਾ, ਜਿਸ ਤੇ ਆਪਾਂ ਇਸ ਪ੍ਰੋਗਰਾਮ ਦੇ ਆਰੰਭ ਦੇ ਵਿੱਚ ਹੀ ਜਿਹੜਾ ਜ਼ਿਕਰ ਕੀਤਾ ਸੀ ਕਿ ਜਦੋਂ ਗੁਰ ਗੁਰੂ ਦੇ ਸ਼ਬਦ ਦਾ ਪ੍ਰਕਾਸ਼, ਗੁਰ ਸਤਿਗੁਰ ਸ਼ਬਦ ਉਜਾਰੋ ਦੀਪਾ, ਗੁਰੂ ਦੇ ਸ਼ਬਦ ਦਾ ਦੀਪ ਦਾ ਜਦੋਂ ਪ੍ਰਕਾਸ਼ ਹੁੰਦਾ ਹੈ ਮਨ ਮੰਦਰ ਦੇ ਅੰਦਰ, ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸੈ ਅੰਧਕਾਰ ਤੈ ਮੰਦਰ, ਖੁੱਲੀ ਕੋਠੜੀ ਰਤਨ ਅਨੂਪਾ, ਤੇ ਉਸ ਮਨ ਮੰਦਰ ਦੇ ਅੰਦਰ ਜਿੱਥੇ ਜਹਾਲਤ ਦਾ ਹਨੇਰਾ ਹੁੰਦਾ ਹੈ ਉਹ ਖਤਮ ਹੋ ਜਾਂਦਾ ਹੈ, ਬਿਨਸੈ ਅੰਧਕਾਰ ਤੇ ਮੰਦਰ, ਤੇ ਫਿਰ ਉਸ ਦੇ ਅੰਦਰ ਅਕਾਲ ਪੁਰਖ ਦੇ ਕੀਮਤੀ ਗੁਣਾਂ ਦਾ ਉਸ ਕੋਠੀ ਖੁੱਲ ਜਾਂਦੀ ਹੈ, ਉਹ ਪ੍ਰਕਾਸ਼ਮਾਨ ਹੁੰਦੇ ਨੇ, ਉਹ ਨਜ਼ਰ ਆਉਂਦੇ ਨੇ। ਉਹਨਾਂ ਦੇ ਅਨੁਸਾਰ ਹੀ, ਯਾਨੀ ਕਿ ਉਸ ਸ਼ਬਦ ਅਨੁਸਾਰ ਹੀ ਉਸ ਦੇ ਦੀਦਾਰ ਹੁੰਦੇ ਨੇ। ਜਦੋਂ ਸਤਿਗੁਰੂ ਦੇ ਸ਼ਬਦ ਦਾ ਵਾਸਤਾ ਪੈਂਦਾ ਹੈ, ਜਦੋਂ ਸਤਿਗੁਰੂ ਦੇ ਸ਼ਬਦ ਦਾ ਦੀਪਕ, ਸਤਿਗੁਰੂ ਦੇ ਸ਼ਬਦ ਦਾ ਦੀਪਕ ਜਿਹੜਾ ਪ੍ਰਕਾਸ਼ਮਾਨ ਹੁੰਦਾ ਹੈ ਹਿਰਦੇ ਦੇ ਵਿੱਚ, ਉੱਥੇ ਅਕਾਲ ਪੁਰਖ ਵੀ ਨਜ਼ਰ ਆਉਂਦਾ ਹੈ, ਉਹਦੇ ਗੁਣ ਵੀ ਨਜ਼ਰ ਆਉਂਦੇ ਨੇ, ਉੱਥੇ ਆਪਾ ਧਾਪੀ ਮੁੱਕ ਜਾਂਦੀ ਆ, ਉੱਥੇ ਮਨੁੱਖ ਜਿਹੜਾ ਹੈ ਉਹ ਸਮਰਪਿਤ ਹੋ ਜਾਂਦਾ ਅਕਾਲ ਪੁਰਖ ਨਾਲ, ਉੱਥੇ ਇੱਕਮਿਕ ਹੋਣ ਦੀ ਅਵਸਥਾ ਜਿਹੜੀ ਹੈ ਉਹ ਆ ਜਾਂਦੀ ਹੈ। ਤੇ ਇਹੀ ਜਿਹੜਾ ਸਾਨੂੰ ਜਿਹੜਾ ਸੰਦੇਸ਼ ਮਿਲਦਾ। ਬਾਕੀ ਜਿਹੜਾ ਦੀਵਾਲੀ ਦਾ ਇਤਿਹਾਸਕ ਤੌਰ ਤੇ ਸਿੱਖ ਇਤਿਹਾਸ ਦੇ ਨਾਲ ਬਹੁਤ ਗੂੜ੍ਹਾ ਸੰਬੰਧ ਰਿਹਾ ਹੈ। ਸੋ ਸਾਨੂੰ ਇਸੇ ਸੰਬੰਧ ਵਿੱਚ ਇੱਕ ਵਾਰ ਫਿਰ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।